ਸਤਿ ਸ਼੍ਰੀ ਅਕਾਲ ਜੀ, Prime Idea TV ਵਾਸਤੇ ਮੈਂ ਪਰਮਿੰਦਰ ਸਿੰਘ। 13 ਫਰਵਰੀ ਦੀ ਪੰਜਾਬ ਦੇ ਕਿਸਾਨ ਜਥੇਬੰਦੀਆਂ ਵੱਲੋਂ ਦਿੱਤੀ ਦਿੱਲੀ ਚੱਲੋ ਸੰਘਰਸ਼ ਦੀ ਕਾਲ ਦੇ ਮੱਦੇਨਜ਼ਰ ਅੱਜ ਅਸੀਂ 12 ਫਰਵਰੀ ਨੂੰ ਸਮਾਣੇ ਤੋਂ ਚੀਕਾ ਜਾਣ ਵਾਲੇ ਰਸਤੇ ਦੇ ਉੱਪਰ ਘੱਗਰ ਦੇ ਪੁਲ ਦੇ ਉੱਤੇ ਖੜੇ ਆ। ਇੱਥੇ ਤੁਹਾਨੂੰ ਦਿਖਾਉਣ ਲੱਗਿਆ ਕਿ ਕਿਸ ਤਰ੍ਹਾਂ ਦੀ ਬੈਰੀਗੇਟਿੰਗ ਹੋਈ ਹੋਈ ਆ, ਤਾਂ ਜੋ ਆਮ ਲੋਕਾਂ ਨੂੰ ਸਹੂਲਤ ਹੋ ਸਕੇ। ਰਸਤੇ ਪੂਰੀ ਤਰ੍ਹਾਂ ਬਲੌਕ ਹੋ ਚੁੱਕੇ ਨੇ। ਕਈ ਕਈ ਲੇਅਰਾਂ ਨੇ ਜਿਹੜੀਆਂ ਪ੍ਰਸ਼ਾਸਨ ਨੇ ਉਹ ਧਰਨਾਕਾਰੀਆਂ ਨੂੰ ਰੋਕਣ ਵਾਸਤੇ ਲਾਈਆਂ ਹੋਈਆਂ ਨੇ। ਇਸ ਕਰਕੇ ਆਮ ਪਬਲਿਕ ਇਹਨਾਂ ਰਸਤਿਆਂ ਦੇ ਉੱਪਰ ਦੀ ਆਉਣ ਦੀ ਥਾਂ ਗੁਰੇਜ਼ ਕਰੇ। ਜੇ ਕਿਸੇ ਦਾ ਐਮਰਜੈਂਸੀ ਨਹੀਂ ਸਰਦਾ ਤਾਂ ਉਹ ਕੋਈ ਨਾ ਕੋਈ ਹੋਰ ਬਦਲਵਾਂ ਰਾਹ ਚੁਣਨ ਦੀ ਕੋਸ਼ਿਸ਼ ਕਰੇ। ਅਸੀਂ ਕੋਸ਼ਿਸ਼ ਕਰਾਂਗੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਜੇ ਗੱਲ ਕਰਨ ਵਾਸਤੇ ਤਿਆਰ ਹੋਇਆ ਤਾਂ ਕਿਹੜੇ ਪ੍ਰਸ਼ਾਸਨ ਨੇ ਬਦਲਵੇਂ ਰਸਤੇ ਮੁਹੱਈਆ ਕਰਾਏ ਨੇ ਲੋਕਾਂ ਨੂੰ, ਉਹਨਾਂ ਦੀ ਵੀ ਗੱਲ ਕਰਾਂਗੇ। ਪਰ ਜਿੰਨਾ ਕੁ ਹੋ ਸਕਦਾ ਉਨਾ ਕੁ ਆਵਾਜਾਈ ਤੋਂ 2 ਦਿਨ ਪਰਹੇਜ਼ ਕਰੋ ਤਾਂ ਜੋ ਕਿਸੇ ਵੀ ਅਸੁਵਿਧਾ ਤੋਂ ਬਚਿਆ ਜਾ ਸਕੇ। ਸਭ ਤੋਂ ਪਹਿਲਾਂ ਦੇਖਦੇ ਹਾਂ ਕਿ ਲੇਅਰਿੰਗਾਂ ਕਿੰਨੀਆਂ ਨੇ।
ਇੱਧਰ ਕੀ ਲੱਗੇ ਹੋਏ ਨੇ?
ਆ ਸਰ, BSF, ITBP ਦੇ ਜਵਾਨ ਖੜੇ ਨੇ ਤੇ ਅੱਗੇ ਵੀ ਜਿਹੜੀ ਆਹ ਪੁਲਿਸ ਫੋਰਸ ਲੱਗੀ ਹੋਈ ਆ। ਘੱਗਰ ਦਾ ਪੁਲ ਚਾਰੇ ਪਾਸੇ ਬੰਦ ਹੋ ਚੁੱਕਿਆ। ਜਿਹੜੇ ਲੋਕ ਆ ਰਹੇ ਨੇ ਉਹਨਾਂ ਨੂੰ ਨਵੇਂ ਗਾਉਂ ਤੋਂ ਆਪਣੇ ਵਹੀਕਲ ਛੱਡ ਕੇ ਉਥੋਂ ਨਵੇਂ ਗਾਉਂ ਤੋਂ ਬਾਅਦ ਕੋਈ ਰਸਤੇ ਦੇ ਵਿੱਚੋਂ ਹੋਰ ਸਾਧਨ ਲੈ ਕੇ ਘੱਗਰ ਤੱਕ ਪਹੁੰਚਣਾ ਪੈ ਰਿਹਾ। ਧਰਮੇੜੀ ਦੇ ਉੱਪਰ ਜਿਹੜਾ ਪੁਲ ਬਣਿਆ ਹੋਇਆ, ਧਰਮੇੜੀ ਤੋਂ ਅੱਗੇ ਘੱਗਰ ਦੇ ਉੱਪਰ ਜਿਹੜਾ ਪੁਲ ਬਣਿਆ ਹੋਇਆ, ਉੱਥੇ ਬਲੌਕ ਹੋ ਰਿਹਾ ਆ। ਬਜਰੀ ਰਲਾਈ ਜਾ ਰਹੀ ਆ ਤੇ ਸ਼ਾਇਦ ਜਿਹੜੇ ਸਰੀਏ ਵੈਲਡਿੰਗ ਕੀਤੇ ਨੇ ਉਹਨਾਂ ਦੇ ਉੱਪਰ ਕੰਕਰੀਟ ਦੀ ਪੱਕੀ ਪਰਤ ਬਣਾਉਣ ਦਾ ਪ੍ਰਸ਼ਾਸਨ ਦਾ ਇਰਾਦਾ ਲੱਗਦਾ। ਤੁਸੀਂ ਪਰਤਾਂ ਦੇਖੋ, ਇੱਕ ਟਰੱਕਾਂ ਦੀਆਂ ਬਾਡੀਆਂ ਖੜੀਆਂ ਨੇ। ਘੱਗਰ ਦਾ ਜਿਹੜਾ ਬੰਦ ਪਿਆ ਨੰਬਰ 1 ਤੇ ਟਰੱਕਾਂ ਦੀਆਂ ਬਾਡੀਆਂ ਖੜੀਆਂ ਨੇ, ਇਹ ਮਿੱਟੀ ਦੀਆਂ ਭਰ ਕੇ ਖੜਾਈਆਂ ਹੋਈਆਂ ਨੇ। ਉਦੋਂ ਅੱਗੇ ਸਰੀਆਂ ਦੀ ਪਰਤ ਬਣੀ ਹੋਈ ਆ। ਆ ਦੇਖੋ, ਇੱਕ ਮਜ਼ਬੂਤ ਪਰਤ ਬਣੀ ਹੋਈ ਆ। ਇਹ ਦੂਸਰੇ ਨੰਬਰ ਦਾ ਬੈਰੀਗੇਸ਼ਨ ਆ ਤੇ ਸਰੀਏ ਕਾਫੀ ਦੂਰ ਤੱਕ ਫੈਲੇ ਹੋਏ ਨੇ ਤੇ ਅੱਗੇ ਵਿਚਕਾਰ ਇਹਨਾਂ ਨੂੰ ਵੈਲਡ ਵੀ ਕੀਤਾ ਹੋਇਆ, ਵੈਲਡਿੰਗ ਕੀਤੀ ਹੋਈ ਆ ਤਾਂ ਜੋ 2020 ਦੀ ਤਰ੍ਹਾਂ ਟਰੈਕਟਰਾਂ ਦੇ ਨਾਲ ਇਹਨੂੰ ਕ੍ਰਾਸ ਨਾ ਕੀਤਾ ਜਾ ਸਕੇ, ਕਿਉਂਕਿ ਸਰਕਾਰ ਦਾ 2020 ਦੇ ਤਜਰਬਿਆਂ ਤੋਂ ਸਰਕਾਰ ਨੇ ਲੱਗਦਾ ਕਿ ਕਾਫੀ ਜ਼ਿਆਦਾ ਸਬਕ ਸਿੱਖਿਆ। ਤੇ ਇਹ ਸਰੀਏ ਨੇ ਜਿਹੜੇ ਇਹਦੇ ਵਿੱਚੋਂ ਕੱਲਾ ਨੀਚੇ ਨਹੀਂ ਉੱਪਰ ਵੀ ਜੇ ਕੋਈ ਧੱਕਾ ਕਰਨ ਦੀ ਕੋਸ਼ਿਸ਼ ਕਰਦਾ ਤਾਂ ਇੱਥੋਂ ਤੱਕ ਪ੍ਰਬੰਧ ਕੀਤਾ ਹੋਇਆ। ਤੇ ਇਹ ਸੈਕੰਡ, ਥਰਡ, ਇਹ ਤੀਜੇ ਨੰਬਰ ਦੀ ਬੈਰੀਗੇਟਿੰਗ ਆ। ਫੇਰ ਸਰੀਏ ਨੇ, ਉਸੇ ਤਰ੍ਹਾਂ ਸਰੀਏ ਵੈਲਡਿੰਗ ਨੇ, ਚੌਥੇ ਨੰਬਰ ਦੀ ਬੈਰੀਗੇਟਿੰਗ ਆ।
ਤੇ ਅੱਗੇ ਆ ਜਾਓ ਪ੍ਰਦੀਪ, ਅੱਗੇ ਆ ਜਾਓ। ਇਹ ਪੰਜਵੇਂ ਨੰਬਰ ਦੀ ਬੈਰੀਕੇਡਿੰਗ ਆ। ਇੱਥੇ ਮਜ਼ਦੂਰ ਵੈਲਡਿੰਗ ਕਰ ਰਹੇ ਨੇ ਲਗਾਤਾਰ। ਅੱਗੇ ਸਿੰਪਲ ਬੈਰੀਕੇਡ ਆ ਗਏ ਤੇ ਤਿੰਨ ਬੈਰੀਕੇਡਾਂ ਦੀਆਂ ਪਰਤਾਂ ਇੱਥੇ ਨੇ। ਅੱਗੇ ਇੱਥੇ ਹਰਿਆਣਾ ਪੁਲਿਸ ਦੇ ITBP ਦੇ ਜਵਾਨ ਤਾਇਨਾਤ ਕੀਤੇ ਹੋਏ ਨੇ। ਇਹ ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਹੋ। ਇਧਰ ਐਂਬੂਲੈਂਸਾਂ ਖੜੀਆਂ ਨੇ, ਪੁਲਿਸ ਦੀਆਂ ਗੱਡੀਆਂ ਖੜੀਆਂ ਨੇ, ਫਾਇਰ ਬ੍ਰਿਗੇਡ ਆ। ਪ੍ਰਸ਼ਾਸਨ ਨੇ ਆਪਣੇ ਵੱਲੋਂ ਪੂਰਾ ਪ੍ਰਬੰਧ ਕੀਤਾ ਹੋਇਆ। ਇਹ ਸਮਾਣੇ ਤੋਂ ਨਵਾਂ ਗਾਉਂ ਤੋਂ ਜਿਹੜਾ ਚੀਕੇ ਨੂੰ ਰਸਤਾ ਜਾਂਦਾ, ਉਸ ਦੇ ਉੱਪਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤੇ ਘੱਗਰ ਦੇ ਧਰਮੇੜੀ ਤੋਂ ਅੱਗੇ ਘੱਗਰ ਦੇ ਪੁਲ ਦੇ ਉੱਪਰ, ਘੱਗਰ ਦੇ ਕੰਢੇ ਦੇ ਉੱਪਰ ਇਹ ਬੈਰੀਕੇਡਿੰਗ ਹੋਈ ਹੋਈ ਆ। ਇੱਥੇ ਜਿਨ੍ਹਾਂ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਆ, ਉਹਨਾਂ ਨਾਲ ਵੀ ਗੱਲ ਕਰਦੇ ਆ। ਇਹ ਤਾਂ ਇੱਧਰ ਖੜੇ ਨੇ ਬਾਈ, ਇਹਨਾਂ ਨਾਲ। ਤੁਸੀਂ ਅੱਗੇ ਜਾਣਾ?
ਅੱਗੇ ਜਾਣਾ ਜੀ, ਪਟਿਆਲਾ ਜਾਣਾ, ਡਿਊਟੀ ਤੇ ਜਾਣਾ ਅਸੀਂ।
ਤੁਸੀਂ ਕਿੱਥੋਂ ਆਏ ਹੋ?
ਮੈਂ ਚੀਕੇ ਤੋਂ ਆਇਆ ਜੀ।
ਕਿੱਥੇ ਜਾਣਾ?
ਪਟਿਆਲਾ ਜਾਣਾ ਡਿਊਟੀ ਪਰ, प्राइवेट कंपनी में काम करा है।
ਆ ਕੰਪਨੀ ਨੂੰ ਪਤਾ ਨਹੀਂ ਵੀ ਇੱਥੇ?
कंपनी ने ये पता सिर्फ भाई हाँ आज जाम होना। पर ये नहीं पता भाई किस तरह जावांगे। मोटरसाइकिल ले रहे हैं, ना बस चलती है ना गड्डी चलती है।
ਕੋਈ ਬਦਲਵਾਂ ਪ੍ਰਬੰਧ ਨਹੀਂ ਪ੍ਰਸ਼ਾਸਨ ਨੇ ਕੀਤਾ?
कुछ प्राइवेट वाले क्या कहा बताओ, कुछ भी नहीं पता।
ਨਹੀਂ ਨਹੀਂ ਪ੍ਰਸ਼ਾਸਨ ਨੇ ਕੋਈ ਹੋਰ ਰਸਤਾ ਨਹੀਂ ਦਿੱਤਾ ਤੁਹਾਨੂੰ?
रास्ता है ही नहीं कोई, बंद कर रखे सारे, A to Z सारे ही बंद है।
ਟੋਟਲ ਬਲੌਕੇਜ ਆ ਇਹ?
ये हमारी तो कंपनी पैसे काट लेगी भाई, वो तो कह रही क्या काम पर जाओ तो हम किस तरह जाओ। ये कंपनी ते भी दरखास्त है, सरकार ते दरखास्त है, जो प्राइवेट है बंदे वहाँ का, वो कहाँ जावांगे जो काम करने वाले डेली।
ਕਿੰਨੇ ਦਿਨਾਂ ਤੋਂ ਬੰਦ ਹੋਇਆ ਇਹ?
ये 2 दिनों के बंद हो रहा भाई।
ਅੱਛਾ।
हाँ।
ਅੱਜ ਤੀਜਾ ਦਿਨ ਆ?
हाँ, तीजा दिन है भाई आज।
ਸ਼ੁਕਰੀਆ।
ਪਟਿਆਲੇ ਤੇ ਆਇਆ ਸੀ ਮੈਂ, ਉਹ ਕਰਨਾਲ ਨਿਸ਼ੰਕ ਜਾਣੇ ਨੇ ਕੰਮ ਉੱਥੇ ਕਰ।
ਤੁਹਾਨੂੰ ਪਤਾ ਨਹੀਂ ਸੀ ਵੀ ਇੱਥੇ ਰੋਡ ਜਾਮ ਹੋਏ ਹੋਏ ਨੇ?
ਮੈਨੂੰ ਪਤਾ ਹੁੰਦਾ ਸੀ ਵੀ ਅਸੀਂ ਆਉਂਦੇ ਨਹੀਂ ਜੀ। ਮੈਂ ਉੱਥੇ ਮਜ਼ਦੂਰੀ ਕਰਦੇ ਆ, ਉਰੇ ਮੈਂ ਕੰਮ ਕਰ, ਉਧਰ ਮੈਂ ਗਿਆ ਸੀ, ਕੁਝ ਮੇਰੀ ਲੜਕੀ ਰਹਿੰਦੀ ਸੀ, ਉੱਥੇ ਮਿਲਣ ਗਿਆ ਥਾ।
ਤੁਸੀਂ ਕਿੱਥੇ ਗਏ ਸੀਗੇ?
ਰਾਜਪੁਰੇ।
ਰਾਜਪੁਰੇ।
ਰਾਜਪੁਰੇ ਤੋਂ ਫਿਰ ਪਟਿਆਲਾ ਆਇਆ, ਪਟਿਆਲਾ ਤੋਂ ਫਿਰ ਮੈਂ ਇਧਰ ਨਿਸ਼ੰਕ ਜਾਣਾ ਨੇ।
ਅੱਛਾ, ਹੁਣ ਕਿੱਥੋਂ ਤੁਰ ਕੇ ਆ ਰਹੇ ਹੋ?
ਮੈਂ ਆ ਪਰਲੀ ਸਾਈਡ ਤੋਂ ਉੱਥੇ ਤੁਰ ਕੇ ਆ ਰਿਹਾ, ਨਵਾਂ ਗਾਂਵ ਤੋਂ ਟੈਂਪੂ 'ਚ ਫੜ ਕੇ ਬਾਰਡਰ ਤੱਕ ਆਇਆ, ਬਾਰਡਰ ਕੇ ਬਾਅਦ ਇਧਰ ਫਿਰ ਤੁਰ ਕੇ ਜਾ ਰਿਹਾ।
ਕਿਸ ਦਿਨ ਗਏ ਸੀਗੇ ਤੁਸੀਂ?
मैं तो 4 दिन हो गया, 4-5 दिन पहले गया हुआ ਸੀ।
ਅੱਛਾ।
हाँ।
ਬਾਪੂ ਜੀ।
ਬਹੁਤ ਜ਼ਿਆਦਾ, ਘੱਟੋ ਘੱਟ ਵੀ ਅਸੀਂ
ਕਿੰਨੇ ਦਿਨਾਂ ਤੋਂ ਰੋਕਾਂ ਲੱਗੀਆਂ ਨੇ?
ਰੋਕਾਂ 2 ਦਿਨ ਹੋ ਗਏ ਜ਼ਿਆਦਾ, ਨਾ ਬੱਸ ਮਿਲਦੀ ਹੈ, ਨਾ ਕੁਝ ਮਿਲਦਾ ਹੈ। ਦੂਰ ਤੱਕ ਜਾਣਾ ਹਰਿਆਣਾ, ਵਾਪਸ ਵੀ ਆਉਣਾ। ਹੁਣ ਦੇਖੋ ਰਾਤ ਨੂੰ ਆਵਾਂਗੇ ਵਾਪਸ, ਕਿੰਨਾ ਟਾਈਮ ਲੱਗ ਜਾਏਗਾ। ਤੁਰ ਕੇ 2 ਕਿਲੋਮੀਟਰ ਤੋਂ ਤੁਰ ਕੇ ਆਏ ਹੁਣ ਦੇਖ ਲਓ।
ਤੁਸੀਂ ਕਿੱਥੋਂ ਆ ਰਹੇ ਹੋ?
ਅਸੀਂ ਸਮਾਣੇ ਤੋਂ ਹੀ, ਕੁਰੂਕਸ਼ੇਤਰ ਜਾਣਾ, ਹੁਣ ਕੁਰੂਕਸ਼ੇਤਰ ਤੋਂ ਵਾਪਸ ਵੀ ਆਉਣਾ ਹੈ। ਦੇਖੋ ਮੈਨੂੰ ਲੱਗਦਾ ਰਾਤ ਨੂੰ ਪਹੁੰਚੀਏ, ਕਿੰਨੇ ਵਜੇ ਪਹੁੰਚੀਏ ਕੋਈ ਪਤਾ ਨਹੀਂ ਹੈਗਾ ਜੀ। ਕੋਈ ਬੱਸ ਨਹੀਂ ਮਿਲਦੀ, ਕੋਈ ਟੈਂਪੂ ਵਾਲੇ 20 ਦੀ ਜਗ੍ਹਾ 40-40 ਰੁਪਏ ਲੈ ਰਹੇ ਨੇ। ਲੋਕ ਬਹੁਤ ਪਰੇਸ਼ਾਨ ਨੇ। ਹੁਣ ਕੋਈ ਨਾ ਕੋਈ ਹੱਲ ਤਾਂ ਹੋਣਾ ਚਾਹੀਦਾ ਇਹਦਾ। ਹਾਂਜੀ ਭਾਜੀ।
ਬਾਪੂ ਜੀ, ਸਤਿ ਸ਼੍ਰੀ ਅਕਾਲ। ਕਿੱਥੋਂ ਆ ਰਹੇ ਹੋ ਜੀ?
ਅਸੀਂ ਪਟਿਆਲੇ ਤੋਂ।
ਜਾਣਾ ਕਿੱਥੇ ਆ?
ਜਾਣਾ ਤੇ ਜੀਂਦ ਜਾਣਾ ਹੈ।
ਅੱਛਾ, ਤੁਹਾਨੂੰ ਪਤਾ ਨਹੀਂ ਸੀ ਵੀ ਬੰਦ ਨੇ ਸਾਰੇ ਰਸਤੇ?
ਪਤਾ ਹੈ, ਅਸੀਂ ਆਪ ਕਿਸਾਨ ਆ ਜੀ, ਜਾਣਾ ਕਰਨ ਸਭ ਬੰਦ ਹੈ, ਆਪੇ ਨਿਕਲ ਜਾਣਾ।
ਅੱਛਾ।
ਅਸੀਂ ਆਪ ਕਿਸਾਨ ਆ ਤੇ ਪ੍ਰੋਗਰਾਮ ਸੀ।
ਅੱਛਾ, ਪ੍ਰੋਗਰਾਮ ਤੇ ਗਏ ਸੀਗੇ ਪਟਿਆਲੇ?
ਪਤਾ ਹੀ ਨਹੀਂ ਸੀ ਨਾ ਕਿ ਹੋ ਜਾਣਾ।
ਅੱਛਾ ਜੀ।
ਹਾਂ।
ਹੁਣ ਕਿੱਥੋਂ ਤੁਰ ਕੇ ਆ ਰਹੇ ਹੋ?
ਹੁਣ ਅਸੀਂ ਤੁਰ ਕੇ ਉੱਥੋਂ ਆਏ ਹਾਂ।
ਅੱਛਾ ਜੀ। ਬੇਬੇ ਨੂੰ ਤਾਂ ਸਾਹ ਚੜਿਆ ਪਿਆ।
ਹੋਰ ਅਸੀਂ ਤੁਰਿਆ ਜਾਂਦਾ ਹੀ ਨਾ।
ਅੱਛਾ ਜੀ।
ਤੁਹਾਡੇ ਵਰਗੇ ਤੇ ਡਿਊਟੀਆਂ ਕਰਨੀਆਂ ਸਾਡੇ, ਤੁਹਾਡੇ ਵਰਗਿਆਂ ਦਾ ਕੀ ਕਸੂਰ ਹੈ?
ਠੀਕ ਹੈ ਜੀ।
ਹਾਂ, ਤੁਸੀਂ ਤੇ ਆਪਣੀ ਡਿਊਟੀ
ਪਬਲਿਕ ਤੰਗ ਹੋਣ ਡਈ ਹੈ।
ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਕੀ ਸਮਝਦੇ ਹੋ?
ਮੰਗਾਂ ਤੇ ਵੇਖ ਮੰਨਣੀਆਂ ਪੈਣੀਆਂ ਨੇ ਹੁਣ, ਸਾਰਾ ਇੱਕ ਪਾਸੇ ਕਿਸਾਨ ਹੋ ਗਏ ਨੇ ਤੇ ਪਹਿਲੇ ਹੀ ਮੰਨ ਲਏ ਤੇ ਇੰਨਾ ਹੋਣਾ ਹੀ ਨਹੀਂ ਸੀ ਫਿਰ। ਉਦੋਂ ਇੱਕ ਦੋ ਹੀ ਮੰਗ ਲੈਂਦੇ, ਦੂਜੇ 'ਚ ਭਾਵੇਂ ਨਾ, ਪਬਲਿਕ ਤੰਗ ਹੋਣ ਡਈ ਹੈ।
ਮੈਂ ਪਬਲਿਕ ਲਈ ਰੋਜ਼ ਦੀ ਮੁਸੀਬਤਾਂ, ਇੱਕ ਵਾਰ ਮੰਨ ਲਓ, ਦੋ।
ਸ਼ੁਕਰੀਆ।
ਇੰਨੀ ਦੂਰ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਤਾਂ ਜੀ ਕੈਥਲ ਤੋਂ ਆਏ ਹਾਂ ਜੀ।
ਅੱਛਾ, ਅੱਗੇ ਜਾਣਾ ਕਿੱਥੇ ਆ?
ਮੈਂ ਹਸਪੀਟਲ ਦੇ ਵਿੱਚ ਜਾਣਾ ਸੀ ਵਾਈਫ ਨੂੰ ਲੈ ਕੇ।
ਓਕੇ।
ਨੀਲਮ ਹਸਪੀਟਲ ਹੈ ਜਿਹੜਾ ਰਾਜਪੁਰੇ ਦੇ ਵਿੱਚ।
ਤੁਹਾਨੂੰ ਪਤਾ ਨਹੀਂ ਸੀ ਵੀ ਬੰਦ ਆ?
ਨਹੀਂ, ਸਾਨੂੰ ਨਹੀਂ ਪਤਾ ਜੀ। ਹੁਣ ਪਿੱਛੇ ਪੁਲਿਸ ਵੀ ਖੜੀ ਹੋਈ ਸੀ ਨਾ, ਉਹਨਾਂ ਨੇ ਕਿਸੇ ਨੇ ਕੁਝ ਦੱਸਿਆ? ਹੁਣ ਦੱਸ ਅੱਗੇ ਬੈਰੀਕੇਡ ਦੇ ਕੇ ਹੁਣ ਸਾਨੂੰ ਵਾਪਸ ਜਾਣਾ ਪਏਗਾ। ਘੱਟੋ ਘੱਟ ਇੰਨਾ ਤਾਂ ਸੋਚ ਸਕਦੇ, ਕਾਹਦੇ ਵਾਸਤੇ ਖੜੇ ਆ ਫਿਰ ਪੁਲਿਸ ਵਾਲੇ ਵੀ।
ਕਿੱਥੇ ਖੜੇ ਪਿੱਛੇ ਪੁਲਿਸ ਵਾਲੇ, ਕਿੱਥੇ ਖੜੇ ਨੇ?
ਇੱਥੇ ਵੀ ਖੜੇ ਨੇ ਪਿੱਛੇ ਹੀ, ਪਿੱਛੇ ਹੀ ਮੋੜ ਸਕਦੇ ਸੀ ਅਸੀਂ ਗੱਡੀ।
ਇੱਥੇ ਦੇਖ ਸਕਦੇ ਹੋ ਕਿ ਕਿਵੇਂ ਲੋਕਾਂ ਨੂੰ, ਆਮ ਪਬਲਿਕ ਕਿਵੇਂ ਪਰੇਸ਼ਾਨ ਹੋ ਰਹੀ ਆ। ਕਿਸਾਨਾਂ ਦਾ ਕਹਿਣਾ ਹੈਗਾ ਕਿ ਸਰਕਾਰ ਨੇ ਜਦੋਂ 2020 ਦੇ ਵਿੱਚ ਇਹ ਅੰਦੋਲਨ ਦਿੱਲੀ ਤੋਂ ਉਠਾਇਆ ਸੀ ਤਾਂ ਸਾਡੀਆਂ ਮੰਗਾਂ ਮੰਨੀਆਂ ਸੀਗੀਆਂ, ਤੇ ਸਰਕਾਰ ਹੁਣ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਨ ਤੋਂ ਪਿੱਛੇ ਹਟ ਰਹੀ ਆ, ਤੇ ਦੂਸਰੇ ਪਾਸੇ ਆਮ ਪਬਲਿਕ ਇਸ ਦੇ ਵਿੱਚ ਪਿਸ ਰਹੀ ਆ, ਤੇ ਇੱਥੇ ਜਿਹੜੇ ਜਵਾਨ ਡਿਊਟੀ ਕਰਦੇ ਨੇ ਉਹ ਹਰਾਸ ਹੋ ਰਹੇ ਨੇ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ ਤੁਹਾਡਾ?
ਅਮਰੀਕ ਸਿੰਘ ਜੀ।
ਅਮਰੀਕ ਸਿੰਘ ਜੀ, ਕਿੱਥੋਂ ਆਏ ਸੀਗੇ?
ਨਵਾਂ ਤੋਂ ਆਏ ਜੀ।
ਕਿੱਧਰ ਜਾਣਾ?
ਚੀਕੇ।
ਤੁਹਾਨੂੰ ਪਤਾ ਨਹੀਂ ਸੀ ਵੀ ਰਸਤਾ ਬੰਦ ਆ?
ਨਾ ਜੀ ਨਾ, ਹੁਣੇ ਵੇਖਿਆ ਮੈਂ ਤੇ ਆ ਕੇ ਜੀ।
ਤੇ ਕੋਈ ਬਦਲਵਾਂ ਪ੍ਰਬੰਧ ਨਹੀਂ ਪ੍ਰਸ਼ਾਸਨ ਨੇ ਦਿੱਤਾ?
ਨਾ ਜੀ, ਕੁਝ ਨਹੀਂ ਦਿੱਤਾ ਅਜੇ ਤੱਕ ਇਹਨਾਂ ਨੇ।
ਅੱਛਾ, ਤੇ ਕੋਈ ਹੋਰ ਰਸਤਾ ਜਾਂਦਾ ਹੋਵੇ ਚੀਕੇ ਨੂੰ ਇੱਥੋਂ?
ਉੱਥੋਂ ਤਾਂ ਫਿਰ ਵਲਾ ਪੈ ਕੇ ਤੇ ਬਹੁਤ ਜਾਏਗਾ, ਫਿਰ ਉਹਨਾਂ ਨਾਲ ਜਿਹੜਾ ਦੂਸਰਾ ਪੈਟਰੋਲ ਹੈ, 1 ਲੀਟਰ ਖਰਾਬ ਹੁੰਦਾ ਹੈ।
ਕਿੰਨੀ ਦੂਰ ਹੈ ਇੱਥੋਂ?
4-5 ਕਿਲੋਮੀਟਰ ਦਾ ਫਰਕ ਪੈਂਦਾ, 5 ਕਿਲੋਮੀਟਰ ਦਾ।
ਬਾਕੀ ਤੁਸੀਂ ਤਾਂ ਲੋਕਲ ਹੋ, ਤੁਹਾਨੂੰ ਪਤਾ, ਜਿਹੜੇ ਹੋਰ ਲੋਕ ਆਉਂਦੇ ਨੇ ਉਹਨਾਂ ਨੂੰ ਨਹੀਂ ਪਤਾ ਇਸ ਦਾ?
ਨਾ, ਕਿਸੇ ਨੂੰ ਪਤਾ, ਸਾਰੇ ਥੋੜੇ ਨੇ ਮੋੜਨ ਤੱਕ ਵਿਚਾਰੇ।
ਪ੍ਰਸ਼ਾਸਨ ਨਹੀਂ ਦੱਸਦਾ?
ਨਾ, ਅੱਜ ਨੇ ਦੱਸਿਆ ਬਈ ਤੇ ਨਾਕਾ।
ਕਿਸਾਨਾਂ ਦੀਆਂ ਮੰਗਾਂ ਨੂੰ ਤੁਸੀਂ ਕਿਵੇਂ ਮੰਨਦੇ ਹੋ?
ਨਾ ਜਾਇਜ਼ ਮੈਂ ਤੇ ਲਿਆ ਕਰਨ ਯਾਰ, ਕਿਸਾਨ ਜਿਹੜੇ ਨੇ ਧੱਕਾ ਕਰ ਰਹੇ ਨੇ ਜ਼ਿਆਦਾ।
ਕਿਸਾਨ ਧੱਕਾ ਕਰ ਰਹੇ ਨੇ?
ਹਾਂ।
ਕਿਵੇਂ ਧੱਕਾ ਕਰ ਰਹੇ ਨੇ?
ਬਈ ਜੋ ਉਹ ਦਿੰਦੇ ਨੇ ਹਿਸਾਬ ਨਾਲ ਆ ਨਾ ਤੇ ਠੀਕ ਹੈ, ਪਰ ਇਹ ਜ਼ਿਆਦਾ ਮਾੜੀ ਜਿਹੀ ਗੱਲ ਪਿੱਛੇ ਅਸੀਂ ਦਿੱਲੀ ਜਾ ਵੜਨਾ, ਅਸੀਂ ਦਿੱਲੀ ਜਾ ਵੜਨਾ ਹੈ। ਇਹ ਗੱਲ ਤੋਂ ਮੈਂ ਉਲਟ ਸਮਝਣਾ ਵੀ ਬਹਿ ਕੇ ਸਮਝੌਤਾ ਕਰਨਾ, ਸਮਝੌਤਾ ਕਰਦੇ ਨਹੀਂ ਕਿ ਉੱਠ ਕੇ ਵਿੱਚੋਂ ਭੱਜ ਪੈਂਦੇ ਨੇ। ਪਿਆਰ ਨਾਲ ਗੱਲ ਕਰਨਾ, ਪਿਆਰ ਨਾਲ। ਮੈਂ ਕਹਿੰਦਾ ਗਲਤ ਨੇ ਕਿਸਾਨ ਬਸ।
ਕਿਸਾਨ ਤਾਂ ਕਹਿੰਦੇ ਵੀ ਸਾਡੇ ਨਾਲ ਵਾਅਦਾ ਕੀਤਾ ਸੀਗਾ ਮੋਦੀ ਸਾਹਿਬ ਨੇ ਵੀ ਅਸੀਂ ਸਾਡੇ ਵਾਅਦਾ ਕਰਕੇ ਪਿੱਛੇ ਹਟ ਗਿਆ।
ਮੋਦੀ ਸਾਹਿਬ ਤੇ ਬੜਾ ਕੁਝ ਦੇ ਰਿਹਾ ਹੈ। ਅੱਛਾ। ਠੀਕ ਹੈ, ਇਹ ਲੈਣ ਜੋਗੇ ਹੋਣ। ਇੱਕ ਸਿਰਫ ਪੰਜਾਬ ਨੂੰ ਨਹੀਂ ਮਿਲ ਰਿਹਾ, ਬਾਕੀ ਸਟੇਟਾਂ 'ਚ ਸਾਰਿਆਂ ਨੂੰ ਮਿਲ ਰਿਹਾ।
ਹਰਿਆਣੇ ਦਾ ਕਿਸਾਨ ਖੁਸ਼ ਆ?
ਹਰਿਆਣੇ ਦੇ ਖੁਸ਼ ਨੇ, ਪਰ ਬਾਕੀ ਸਾਰੇ ਤਾਂ ਖੁਸ਼ ਨੇ। ਠੀਕ ਹੈ।
ਸ਼ੁਕਰੀਆ।
ਹਾਂ, ਇਹ ਚੱਕਰ।
ਪ੍ਰਸ਼ਾਸਨ ਦੇ ਜੋ ਇੰਤਜ਼ਾਮ ਨੇ ਤੇ ਇੱਥੋਂ ਘੱਗਰ ਦੇ ਉੱਪਰ ਦੋ ਪੁਲ ਨੇ, ਇੱਕ ਪੁਰਾਣਾ ਪੁਲ ਆ ਤੇ ਇੱਕ ਨਵਾਂ ਪੁਲ। ਇਹ ਨਵੇਂ ਪੁਲ ਦੀ ਜਿਹੜੀ ਬੈਰੀਕੇਡਿੰਗ ਆ, ਇਹ ਤੁਸੀਂ ਦੇਖੀ ਆ। ਪੁਰਾਣੇ ਪੁਲ ਦੇ ਵਿੱਚ, ਪੁਰਾਣੇ ਪੁਲ ਦੇ ਉੱਪਰ ਦੀ ਰਸਤਾ ਇਹ ਜਾਂਦਾ। ਇਹ ਪੁਲ ਹਾਲਾਂਕਿ ਬੰਦ ਆ, ਪਰ ਪ੍ਰਸ਼ਾਸਨ ਨੂੰ ਇਹ ਲੱਗਦਾ ਕਿ ਹੋ ਸਕਦਾ ਅੰਦੋਲਨਕਾਰੀ ਕਿਸਾਨ ਇੱਧਰ ਦੀ ਜਾਣ। ਇਹਦਾ ਰਸਤਾ, ਇੱਥੇ ਖਾਈਆਂ ਪੱਟੀਆਂ ਜਾ ਰਹੀਆਂ ਨੇ ਜੇਸੀਬੀ ਦੇ ਨਾਲ। ਆਹ ਦੇਖੋ, ਇੱਥੇ ਘੱਟੋ ਘੱਟ 8-10 ਫੁੱਟ ਡੂੰਘੀ ਤੇ 6-7 ਫੁੱਟ ਚੌੜੀ ਖਾਈ ਆ ਜਿਹੜੀ, ਉਹ ਪੱਟੀ ਗਈ ਆ। ਇੱਕ ਖਾਈ ਇਦਾਂ ਦੀ ਉਹ ਅੱਗੇ ਪੱਟੀ ਗਈ ਆ, ਤੇ ਜਿਹੜੀ ਉਹ ਬਜਰੀ ਪਿੱਛੇ ਪਾਉਂਦੇ ਸੀਗੇ, ਉਹ ਵੀ ਇਸੇ ਪੁਰਾਣੇ ਪੁਲ ਦੇ ਉੱਪਰ ਬੈਰੀਕੇਡਿੰਗ ਕਰਨ ਵਾਸਤੇ ਪਾਈ ਜਾ ਰਹੀ ਆ। ਤੇ ਇਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਨੇ ਹਰਿਆਣਾ ਸਰਕਾਰ ਵੱਲੋਂ ਕੀਤੇ ਜਾ ਰਹੇ ਨੇ। ਇੱਥੇ ਇੱਕ ਹੋਰ ਵੀ ਚੀਜ਼ ਦਾ ਧਿਆਨ ਦੇਣ ਵਾਲੀ ਬਣਦੀ ਆ ਕਿ ਪ੍ਰਸ਼ਾਸਨ ਅਕਸਰ ਇਹ ਗੱਲ ਕਰਦਾ ਕਿ ਪਬਲਿਕ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਉਣ ਦਾ ਹਰਜਾਨਾ ਕਿਸਾਨਾਂ ਤੋਂ ਵਸੂਲਿਆ ਜਾਊਗਾ, ਪਰ ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ, ਵਾਅਦੇ ਕਰਕੇ ਮੁੱਕਰ ਜਾਂਦੀਆਂ ਨੇ ਤੇ ਬਾਅਦ ਚ ਅੰਦੋਲਨ ਨੂੰ ਕੁਚਲਣ ਵਾਸਤੇ ਉਹ ਪਬਲਿਕ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਉਂਦੀਆਂ ਨੇ। ਕੀ ਉਹਨਾਂ ਪਾਰਟੀਆਂ ਤੋਂ, ਉਹਨਾਂ ਨੇਤਾਵਾਂ ਤੋਂ, ਉਹਨਾਂ ਸਰਕਾਰਾਂ ਤੋਂ ਪਬਲਿਕ ਪ੍ਰਾਪਰਟੀ ਦੇ ਨੁਕਸਾਨ ਦਾ ਹਰਜਾਨਾ ਨਹੀਂ ਵਸੂਲਿਆ ਜਾਣਾ ਚਾਹੀਦਾ? ਜਿਹੜੇ ਅੱਜ ਕਿਸਾਨਾਂ ਨੂੰ ਹਰਿਆਣਾ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਤੁਹਾਡੇ ਆਹ ਪਾਸਪੋਰਟ ਜ਼ਬਤ ਕਰ ਲਾਂਗੇ, ਤੁਹਾਡੇ ਸਾਧਨ ਜ਼ਬਤ ਕਰ ਲਾਂਗੇ, ਤੁਹਾਡੇ ਤੋਂ ਇਹ ਵਸੂਲਾਂਗੇ, ਤੁਹਾਡੇ ਖਾਤੇ ਸੀਲ ਕਰ ਦਾਂਗੇ। ਜਿਹੜੇ ਨੇਤਾਵਾਂ ਨੇ ਚੋਣਾਂ ਜਿੱਤਣ ਵਾਸਤੇ ਸਵਾਮੀਨਾਥਨ ਰਿਪੋਰਟ ਦੀ ਗੱਲ ਕੀਤੀ, ਜਿਨ੍ਹਾਂ ਨੇਤਾਵਾਂ ਨੇ ਚੋਣਾਂ ਜਿੱਤਣ ਵਾਸਤੇ ਕਿਸਾਨਾਂ ਦੇ ਕਰਜ਼ੇ ਮਾਫੀ ਦੀ ਗੱਲ ਕੀਤੀ, ਕੀ ਅੱਜ ਉਹਨਾਂ ਦੇ ਖਾਤੇ ਸੀਜ਼ ਨਹੀਂ ਹੋਣੇ ਚਾਹੀਦੇ? ਕੀ ਅੱਜ ਉਹਨਾਂ ਦੇ ਪਾਸਪੋਰਟਾਂ ਦੇ ਉੱਪਰ ਰੈੱਡ ਐਂਟਰੀ ਨਹੀਂ ਹੋਣੀ ਚਾਹੀਦੀ? ਕੀ ਅੱਜ ਉਹਨਾਂ ਤੋਂ ਪਬਲਿਕ ਪ੍ਰਾਪਰਟੀ ਦੇ ਹਰਜਾਨੇ ਨਹੀਂ ਵਸੂਲੇ ਜਾਣੇ ਚਾਹੀਦੇ? ਇਹ ਸਾਡੇ ਸਵਾਲ ਨੇ ਆਮ ਦਰਸ਼ਕਾਂ ਨੂੰ, ਤੁਸੀਂ ਇਹਨਾਂ ਦਾ ਜਵਾਬ ਕਮੈਂਟ ਬਾਕਸ ਦੇ ਵਿੱਚ ਦਿਓ। ਬਾਕੀ ਅਸੀਂ ਲੋਕਾਂ ਦੀ ਸਹੂਲਤ ਵਾਸਤੇ ਇਹ ਵੀਡੀਓ ਦਿਖਾ ਰਹੇ ਹਾਂ ਕਿ ਨਵਾਂ ਗਾਉਂ ਤੋਂ ਜਿਹੜਾ ਚੀਕੇ ਨੂੰ ਰਸਤਾ ਜਾਂਦਾ ਹੈ, ਪੂਰੀ ਤਰ੍ਹਾਂ ਬਲੌਕ ਹੋ ਚੁੱਕਿਆ। ਜਿੰਨਾ ਹੋ ਸਕੇ ਤੁਸੀਂ ਟਰੈਵਲ ਨੂੰ, ਆਪਣੇ ਯਾਤਰਾ ਨੂੰ ਸਥਗਿਤ ਕਰ ਦਿਓ ਤੇ ਤਾਂ ਜੋ ਤੁਸੀਂ ਫਾਲਤੂ ਦੀ ਹਰਾਸਮੈਂਟ ਤੋਂ ਬਚ ਸਕੋ। ਧੰਨਵਾਦ।